ਹਰੀ ਸਿੰਘ ਨਲੂਏ ਦਾ ਇਤਿਹਾਸ ਪੜ੍ਹ ਕੇ ਦੇਖੋ, ਜਦੋਂ ਉਹਨਾਂ ਦੇ ਕਿਰਦਾਰ ਦੀ ਗੱਲ ਪੜ੍ਹੋਗੇ ਨਾ, ਹੈਰਾਨ ਰਹਿ ਜਾਓਗੇ, ਕਿਉਂਕਿ ਥੋੜ੍ਹੀ ਜਿਹੀ ਘਟਨਾ ਮੈਂ ਨਾਲ ਸਾਂਝੀ ਕਰ ਦਿਆਂ, ਕਿਰਦਾਰ ਦੀ ਗੱਲ ਹੋ ਰਹੀ ਹੈ। ਪਾਤਸ਼ਾਹ ਕਹਿੰਦੇ ਉੱਚਾ ਆਚਰਣ। ਇੱਕ ਸਿੱਖ ਦਾ ਕਿਰਦਾਰ ਕਿੱਦਾਂ ਦਾ ਸੀ? ਹਰੀ ਸਿੰਘ ਨਲੂਆ ਉਹ ਜਰਨੈਲ ਹੈ ਮਹਾਰਾਜੇ ਰਣਜੀਤ ਸਿੰਘ ਦੇ ਰਾਜ ਦੇ ਵਿੱਚ, ਜਿਹਨੇ ਸ਼ੇਰ ਦਾ ਸ਼ਿਕਾਰ 15 ਕੁ ਸਾਲ ਦੀ ਉਮਰ ਵਿੱਚ ਕਰ ਦਿੱਤਾ ਸੀ। ਸ਼ੇਰ ਦੇ ਜਬਾੜਿਆਂ 'ਚ ਪਾ ਕੇ ਆਪਣੇ ਦੋਨੇ ਹੱਥ ਧਰਤੀ ਤੇ ਸੁੱਟ ਦਿੱਤਾ ਸੀ, ਮਾਰਤਾ ਸੀ। ਉਹ ਜਰਨੈਲ ਜਿਹਨੇ ਕਾਬਲ ਕੰਧਾਰ ਤੱਕ ਖਾਲਸਾ ਰਾਜ ਦੇ ਝੰਡੇ ਝੁਲਾਏ, ਜਿਹਨੇ ਮਹਾਰਾਜੇ ਰਣਜੀਤ ਸਿੰਘ ਨੂੰ ਵੱਡੇ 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 ਏਰੀਏ ਜਿੱਤ ਕੇ ਦਿੱਤੇ ਆ, ਪਿਸ਼ੌਰ, ਕਾਬਲ, ਕੰਧਾਰ ਤੱਕ, ਦਰਾਏ ਖੈਬਰ ਦਾ ਇਲਾਕਾ ਜਿਹਨੂੰ ਅੱਜ ਤੱਕ ਦੁਨੀਆ ਦੇ ਵਿੱਚ ਕੋਈ ਜਿੱਤ ਹੀ ਨਹੀਂ ਸਕਿਆ, ਉਹਨੂੰ ਜਿੱਤਣ ਵਾਲਾ ਇੱਕੋ ਇੱਕ ਜਰਨੈਲ ਹੋਇਆ, ਸਿੱਖ ਜਰਨੈਲ, ਸਿੱਖ ਜਰਨੈਲ, ਮਹਾਨ ਯੋਧਾ, ਮਹਾਨ ਸੂਰਬੀਰ ਹਰੀ ਸਿੰਘ ਨਲੂਆ। ਇਹ ਉੱਥੋਂ ਦੇ ਕਿਰਦਾਰ ਦੀ ਗੱਲ ਕਰ ਰਹੇ ਹਾਂ ਹਰੀ ਸਿੰਘ ਨਲੂਏ ਜੀ ਦੀ। ਕਿਰਦਾਰ ਕੀ ਹੈ ਸਰਦਾਰ ਹਰੀ ਸਿੰਘ ਨਲੂਏ ਦਾ? 40 ਕੁ ਸਾਲ ਦੇ ਲਗਭਗ ਦੀ ਉਮਰ ਹੈ। ਹਰੀ ਸਿੰਘ ਨਲੂਆ ਜੀ ਜਦੋਂ ਦਰਾਏ ਖੈਬਰ ਤੇ ਗਏ, ਦਰਾਏ ਖੈਬਰ ਦੇ ਇਲਾਕੇ ਦੇ ਵਿੱਚ ਕਬਜ਼ਾ ਕਰ ਲਿਆ, ਤੰਬੂ ਲਾ ਤੇ ਸਿੱਖ ਬੈਠ ਗਏ। ਉੱਥੇ ਨਾ ਇੱਕ ਗੁੱਲ ਖਾਂ ਨਾਂ ਦਾ ਜਰਨੈਲ ਸੀ, ਪਠਾਣ ਜਰਨੈਲ ਗੁੱਲ ਖਾਂ। ਇਹ ਗੁੱਲ ਖਾਂ ਜਰਨੈਲ ਆਪਣੇ ਆਪ ਤੇ ਬੜਾ ਮਾਣ ਕਰਦਾ ਸੀ ਕਿ ਮੇਰੇ ਵਰਗਾ ਵੱਡਾ ਜਰਨੈਲ ਦੁਨੀਆ ਤੇ ਕੋਈ ਹੈ ਹੀ ਨਹੀਂ। ਵੱਡੇ ਵੱਡੇ ਖੱਬੀ ਖਾਨ ਕਹਿੰਦਾ ਮੇਰੇ ਤੋਂ ਡਰਦੇ ਨੇ, ਵੱਡੇ ਵੱਡੇ ਖੱਬੀ ਖਾਨ ਮੇਰਾ ਨਾਂ ਸੁਣ ਕੇ ਭੱਜ ਜਾਂਦੇ ਨੇ, ਵੱਡੇ ਵੱਡੇ ਪਹਾੜ ਕਹਿੰਦਾ ਕੰਬ ਜਾਂਦੇ ਨੇ ਜਦੋਂ ਗੁੱਲ ਖਾਂ ਦੀ ਗੱਲ ਹੁੰਦੀ ਹੈ ਤੇ ਗੁੱਲ ਖਾਂ ਜਿਹੜਿਆਂ ਰਾਹਾਂ ਤੋਂ ਲੰਘਦਾ। ਇੱਕ ਬੀਬੀ ਬਾਨੋ ਨੇ ਇਹਦੇ ਨਾਲ ਵਿਆਹ ਕਰਾਇਆ। ਕਿਹੜੀ ਗੱਲ ਤੇ? ਕਿ ਇਹ ਬੜਾ ਮਹਾਨ ਜਰਨੈਲ ਹੈ। 18 ਕੁ ਸਾਲ ਦੀ, 20 ਸਾਲ ਦੀ ਬੱਚੀ ਸੀ ਬੀਬੀ ਬਾਨੋ, ਉਹ ਵੀ ਆਪਣੇ ਆਪ 'ਚ ਬੜੀ ਮਹਾਨ ਸੀ। ਉਹਨੇ ਗੁੱਲ ਖਾਂ ਦੇ ਨਾਲ ਵਿਆਹ ਕਰਾਇਆ। ਵਿਆਹ ਕਰਾਉਣ ਦੀ ਇਹ ਸ਼ਰਤ ਸੀ ਕਿ ਤੂੰ ਬੜਾ ਮਹਾਨ ਜਰਨੈਲ ਹੈ, ਬੜਾ ਮਹਾਨ ਬਹਾਦਰ ਹੈ, ਬੜਾ ਸੂਰਮਾ ਹੈ, ਤੇਰੇ ਨਾਲ ਮੈਂ ਵਿਆਹ ਤਾਂ ਕਰਾਉਣ ਲੱਗੀ ਹਾਂ ਕਿ ਮੈਨੂੰ ਬਹਾਦਰ ਸੂਰਮਿਆਂ ਦੀ ਕਦਰ ਕਰਨੀ ਆਉਂਦੀ ਹੈ ਤੇ ਮੈਨੂੰ ਮਾਣ ਹੈ। ਹੁਣ ਵਿਆਹ ਹੋਇਆ ਵਿਆਹ, ਜਦੋਂ ਸਰਦਾਰ ਹਰੀ ਸਿੰਘ ਨਲੂਏ ਨੇ ਦਰਾਏ ਖੈਬਰ ਇਲਾਕੇ ਤੇ ਕਬਜ਼ਾ ਕੀਤਾ, ਜਿਹੜੇ ਦਰਾਏ ਖੈਬਰ ਨੂੰ ਅੱਜ ਤੱਕ ਕੋਈ ਜਿੱਤ ਨਹੀਂ ਸਕਿਆ ਸੀ, ਜਦੋਂ ਜਿੱਤਿਆ ਨਾ, ਉਸ ਟਾਈਮ ਤੇ ਕੀ ਹੋਇਆ? ਗੁੱਲ ਖਾਂ ਭੱਜਿਆ ਭੱਜਿਆ ਆਪਣੇ ਘਰ ਆਇਆ ਤੇ ਘਰ ਆ ਕੇ ਆਪਣੀ ਘਰ ਵਾਲੀ ਬਾਨੋ ਨੂੰ ਕਹਿੰਦਾ, ਫਟਾਫਟ ਕੱਪੜੇ ਚੱਕ, ਸਮਾਨ ਚੱਕ, ਸਾਰਾ ਕੁਝ ਇਕੱਠਾ ਕਰ, ਆਪਾਂ ਇਲਾਕਾ ਛੱਡ ਕੇ ਭੱਜਣਾ। ਹੁਣ ਬੀਬੀ ਬਾਨੋ ਕਹਿੰਦੀ ਹੈ, ਕੀ ਗੱਲ ਬਈ, ਕਿਉਂ ਇਲਾਕਾ ਛੱਡ ਕੇ ਭੱਜਣਾ?
ਕਹਿੰਦਾ ਇਸ ਇਲਾਕੇ ਤੇ ਕਬਜ਼ਾ ਕਰ ਲਿਆ ਹਰੀ ਸਿੰਘ ਨਲੂਏ ਨੇ। ਕਹਿੰਦੀ ਮੈਂ ਤਾਂ ਤੇਰੇ ਨਾਲ ਨਿਕਾਹ ਇਸ ਕਰਕੇ ਕਰਾਇਆ ਕਿ ਤੂੰ ਬੜਾ ਬਹਾਦਰ ਹੈ, ਤੇਰੇ ਤੋਂ ਵੱਡੇ ਵੱਡੇ ਜਰਨੈਲ ਕੰਬਦੇ ਨੇ, ਤੂੰ ਕਿਸੇ ਤੋਂ ਡਰਦਾ ਨਹੀਂ, ਤੂੰ ਪਰਵਾਹ ਨਹੀਂ ਕਰਦਾ, ਅੱਜ ਤੂੰ ਭੱਜਣ ਦੀ ਗੱਲ ਕਰਦਾ। ਕਹਿੰਦਾ ਬਸ ਮੈਂ ਤੈਨੂੰ ਕਹਿ ਤਾ, ਤੂੰ ਘਰ ਛੱਡ ਤੇ ਚੱਲੀਏ। ਉਹ ਕਹਿੰਦੀ ਐ ਤੂੰ ਤਾਂ ਗੱਲਾਂ ਕਰਦਾ ਸੀ ਮੈਂ ਵੱਡੇ ਵੱਡੇ ਪਹਾੜਾਂ ਨਾਲ ਮੱਥਾ ਲਾ ਲੈਣਾ, ਹੁਣ ਕੀ ਹੋ ਗਿਆ? ਕਹਿੰਦਾ ਮੈਂ ਪਹਾੜਾਂ ਨਾਲ ਮੱਥਾ ਵੀ ਲਾ ਲੂੰ, ਵੱਡਿਆਂ ਵੱਡਿਆਂ ਜਰਨੈਲਾਂ ਨਾਲ ਵੀ ਮੱਥਾ ਲਾ ਲੂੰ, ਪਰ ਇਸ ਜਰਨੈਲ ਦੇ ਨਾਲ ਮੇਰੇ ਤੋਂ ਮੱਥਾ ਨਹੀਂ ਜੀ ਲੱਗਣਾ। ਹੁਣ ਇੱਥੇ ਕੀ ਹੋਇਆ ਨਾ ਭੈਣਾਂ, ਧਿਆਨ ਨਾਲ ਗੱਲ ਸੁਣਿਓ। ਬੀਬੀ ਬਾਨੋ ਕਹਿੰਦੀ ਐ ਆਪਣੇ ਪਤੀ ਗੁੱਲ ਖਾਂ ਨੂੰ, ਤੂੰ ਕੁਝ ਸਮਾਂ ਰੁਕ, ਮੈਂ ਆਉਣੀ ਆ। ਕਹਿੰਦੀ ਮੈਂ ਵੇਖਣਾ ਚਾਹੁੰਦੀ ਐ ਐਸਾ ਕਿਹੜਾ ਜਰਨੈਲ ਆ ਗਿਆ ਜਿਹੜਾ ਤੈਨੂੰ ਦਬਾ ਗਿਆ, ਤੈਨੂੰ ਡਰਾ ਗਿਆ। ਬੀਬੀ ਬਾਨੋ ਘਰ ਤੋਂ ਨਿਕਲੀ, ਤੁਰ ਪਈ ਸਰਦਾਰ ਹਰੀ ਸਿੰਘ ਨਲੂਏ ਦੇ ਤੰਬੂਆਂ ਵੱਲ ਨੂੰ। ਜਦੋਂ ਸਰਦਾਰ ਹਰੀ ਸਿੰਘ ਨਲੂਏ ਦੇ ਤੰਬੂਆਂ ਵੱਲ ਨੂੰ ਬੀਬੀ ਬਾਨੋ ਤੁਰ ਪਈ, ਚਲੀ ਗਈ, ਤੰਬੂ ਦਿਸੇ, ਹਰੀ ਸਿੰਘ ਨਲੂਏ ਦੇ ਸਿਪਾਹੀ ਨੇ, ਸੇਵਾਦਾਰ ਬਾਹਰ ਖੜੇ ਨੇ। ਇਹ ਬੀਬੀ ਬਾਨੋ ਕਹਿੰਦੀ ਹੈ ਸਰਦਾਰ ਸਾਹਿਬ ਨੂੰ ਮਿਲਣਾ। ਉਹ ਕਹਿੰਦੇ ਇਸ ਵੇਲੇ ਰਾਤ ਦਾ ਸਮਾਂ, ਸਰਦਾਰ ਸਾਹਿਬ ਨਹੀਂ ਮਿਲਣਗੇ। ਕਹਿੰਦੀ ਮੇਰੀ ਮਜਬੂਰੀ ਹੈ, ਮੈਂ ਮਿਲਣਾ ਚਾਹੁੰਦੀ ਹਾਂ, ਮੈਂ ਕੋਈ ਜ਼ਰੂਰੀ ਗੱਲ ਕਰਨਾ ਚਾਹੁੰਦੀ ਹਾਂ। ਸਿੰਘ ਅੰਦਰ ਗਏ, ਅੰਦਰ ਜਾ ਕੇ ਸਰਦਾਰ ਹਰੀ ਸਿੰਘ ਜੀ ਨੂੰ, ਨਲੂਆ ਜੀ ਨੂੰ ਪੁੱਛਿਆ ਕਿ ਇੱਕ ਬੀਬੀ ਆਈ ਹੈ ਤੁਹਾਨੂੰ ਮਿਲਣਾ ਚਾਹੁੰਦੀ ਹੈ। ਉਹ ਕਹਿੰਦੇ ਅੰਦਰ ਭੇਜੋ। ਬੀਬੀ ਅੰਦਰ ਗਈ। ਬੀਬੀ ਅੰਦਰ ਜਾ ਕੇ ਸਰਦਾਰ ਹਰੀ ਸਿੰਘ ਨਲੂਏ ਨੂੰ ਕਹਿੰਦੀ ਹੈ, ਸਰਦਾਰ ਸਾਹਿਬ ਮੈਂ ਤੁਹਾਡੀਆਂ ਸਿਫਤਾਂ ਬਹੁਤ ਸੁਣੀਆਂ ਨੇ ਕਿ ਤੁਸੀਂ ਬੜੇ ਬਹਾਦਰ ਹੋ, ਤੁਸੀਂ ਬੜੇ ਮਹਾਨ ਹੋ, ਤੁਸੀਂ ਬੜੇ ਯੋਧੇ ਜੋ, ਤੁਸੀਂ ਬੜੀ ਕਰਨੀ ਵਾਲੇ ਹੋ। ਕਿਉਂਕਿ ਜਿਹੜੀ ਸ਼ਖਸੀਅਤ ਉੱਚੀ ਹੋਵੇ ਨਾ, ਜਿਹਦਾ ਕਿਰਦਾਰ ਉੱਚਾ ਸੁੱਚਾ ਹੋਵੇ, ਜਿਹੜਾ ਬੰਦਾ ਕੁਛ ਕਰਨ ਦੀ ਹਿੰਮਤ ਰੱਖਦਾ ਹੋਵੇ ਨਾ, ਸਭ ਤੋਂ ਪਹਿਲਾਂ ਵਿਰੋਧੀ ਇਹ ਗੱਲ ਠਾਣਦਾ ਹੈ ਕਿ ਚੰਗੇ ਬੰਦੇ ਦੀ, ਉੱਚੇ ਕਿਰਦਾਰ ਵਾਲੇ ਦੀ, ਉੱਚੇ ਹਿੰਮਤੀ ਬੰਦੇ ਦਾ ਸਭ ਤੋਂ ਪਹਿਲਾਂ ਕਿਰਦਾਰ ਡੇਗ ਦਿਓ। ਜੇਕਰ ਇਹ ਬੰਦਾ ਕਿਰਦਾਰ ਤੋਂ ਡਿੱਗ ਗਿਆ ਨਾ, ਤੇ ਫਿਰ ਸਾਰਾ ਹੀ ਮਸਲਾ ਹੱਲ ਹੋ ਜਾਏਗਾ। ਇਹ ਬੀਬੀ ਬਾਨੋ ਬੜੀ ਤੇਜ਼ ਤੇ ਚੁਸਤ ਦਿਮਾਗ ਦੀ ਬੀਬੀ ਸੀ। ਇਹ ਸੋਚ ਕੇ ਆਈ ਕਿ ਮੈਂ ਅੰਦਰ ਜਾ ਕੇ ਆਪਣੇ ਆਪ ਨੂੰ ਇੱਕ ਮਹਾਨ ਜਰਨੈਲ ਕਹਾਉਂਦਾ, ਅੱਜ ਤੱਕ ਜਿਹੜੇ ਇਲਾਕੇ ਨੂੰ ਕੋਈ ਜਿੱਤ ਨਹੀਂ ਸਕਿਆ ਉਹਨੂੰ ਜਿੱਤ ਗਿਆ, ਮੈਂ ਇਹਦਾ ਕਿਰਦਾਰ ਖਤਮ ਕਰ ਦਿਆਂ, ਇਹਦਾ ਆਚਰਣ, ਇਹਦੇ ਕਿਰਦਾਰ ਨੂੰ ਢਾਹ ਲਾ ਦਿਆਂ। ਬੀਬੀ ਬਾਨੋ ਸਰਦਾਰ ਹਰੀ ਸਿੰਘ ਨਲੂਏ ਦੀਆਂ ਸਿਫਤਾਂ ਦੇ ਪੁੱਲ ਬੰਨ੍ਹ ਕੇ ਪਤਾ ਕੀ ਕਹਿੰਦੀ ਹੈ? ਸਰਦਾਰ ਸਾਹਿਬ ਮੇਰਾ ਮਨ ਕਰਦਾ ਹੈ ਕਿ ਤੁਸੀਂ ਬੜੇ ਬਹਾਦਰ ਹੋ ਕਿ ਤੁਹਾਡਾ ਬੱਚਾ ਮੇਰੀ ਕੁੱਖ ਵਿੱਚ ਹੋਵੇ, ਮੈਂ ਤੁਹਾਡੇ ਤੋਂ ਆਪਣੀ ਕੁੱਖ ਵਿੱਚ ਬੱਚਾ ਪੈਦਾ ਕਰਨਾ ਚਾਹੁੰਦੀ ਹਾਂ, ਤੁਸੀਂ ਮੇਰੇ ਨਾਲ ਨਿਕਾਹ ਕਰ ਲਓ, ਤੁਹਾਡੇ ਵਰਗਾ ਬਹਾਦਰ ਸੂਰਮਾ ਤੁਹਾਡੇ ਤੋਂ ਮੈਂ ਲੈਣਾ ਚਾਹੁੰਦੀ ਹਾਂ। ਹੁਣ ਸਰਦਾਰ ਹਰੀ ਸਿੰਘ ਨਲੂਆ ਨੇ ਜਦੋਂ ਗੱਲ ਸੁਣੀ ਨਾ ਬੀਬੀ ਬਾਨੋ ਤੋਂ, ਆਪਣੇ ਜਿਸ ਆਸਣ ਤੇ ਬੈਠੇ ਸੀ ਉੱਠ ਕੇ ਖੜੇ ਹੋ ਗਏ ਤੇ ਅੱਖਾਂ ਵਿੱਚ ਲਾਲੀ ਆ ਗਈ, ਚਿਹਰਾ ਲਾਲ ਹੋ ਗਿਆ, ਅੱਖਾਂ ਲਾਲ ਹੋ ਗਈਆਂ। ਰੋਹ ਵਿੱਚ ਆ ਕੇ ਸਰਦਾਰ ਹਰੀ ਸਿੰਘ ਨਲੂਆ ਕਹਿੰਦਾ, ਬੀਬੀ ਤੈਨੂੰ ਪਤਾ ਤੂੰ ਕੀ ਗੱਲ ਕਰ ਰਹੀ ਹੈ?
ਤੂੰ ਕਿਹਦੇ ਤੋਂ ਬੱਚਾ ਜੰਮਣ ਦੀ ਗੱਲ ਕਰ ਰਹੀ ਐ? ਮੈਂ ਗੁਰੂ ਗੋਬਿੰਦ ਸਿੰਘ ਦਾ ਸਿੰਘ ਹਾਂ, ਇੱਕ ਅੰਮ੍ਰਿਤਧਾਰੀ ਹਾਂ, ਇੱਕ ਮਰਿਆਦਾ ਵਿੱਚ ਚੱਲਣ ਵਾਲਾ ਸਿੱਖ ਹਾਂ, ਬਾਣੀ ਪੜ੍ਹਨ ਵਾਲਾ ਸਿੱਖ ਹਾਂ। ਮੇਰੇ ਗੁਰੂ ਦਾ ਹੁਕਮ ਹੈ, ਸਿੱਖ ਇੱਕ ਆਪਣੀ ਪਤਨੀ ਤੋਂ ਬਿਨਾਂ ਕਿਸੇ ਦੂਜੇ ਵੱਲ ਅੱਖ ਉੱਚੀ ਕਰਕੇ ਝਾਕਦਾ ਵੀ ਨਹੀਂ। ਸਾਡਾ ਤਾਂ ਕਿਰਦਾਰ ਬੀਬੀ ਉਹ ਹੈ, ਜੇ ਕਿਸੇ ਗਰੀਬ ਧੀ ਭੈਣ ਦੀ ਇੱਜ਼ਤ ਲੁੱਟੀ ਜਾ ਰਹੀ ਹੈ ਨਾ, ਅਸੀਂ ਤਾਂ ਆਪਣੀ ਦਸਤਾਰ ਲਾਹ ਕੇ ਉਹਦੀ ਇੱਜ਼ਤ ਕੱਜਦੇ ਹਾਂ। ਤੂੰ ਕਿਹੜੀਆਂ ਗੱਲਾਂ ਕਰਨ ਲੱਗੀ ਹੈ? ਇਹ ਨਹੀਂ ਹੋਣਾ, ਚੱਲ ਜਾ ਇੱਥੋਂ, ਤੁਰ ਜਾ। ਮੈਂ ਗੁਰੂ ਗੋਬਿੰਦ ਸਿੰਘ ਦਾ ਸਿੱਖ ਹਾਂ, ਮੈਂ ਗੁਰੂ ਨਾਨਕ ਦਾ ਸਿੱਖ ਹਾਂ, ਮੇਰੇ ਬਾਬੇ ਨੇ ਮੈਨੂੰ ਬੜਾ ਫਲਸਫਾ ਦਿੱਤਾ, ਇਹ ਨਹੀਂ ਹੋ ਸਕਦਾ ਕਿ ਤੂੰ ਮੈਨੂੰ ਕਿਰਦਾਰ ਤੋਂ ਡੇਗ ਜਾਵੇਂ। ਉਹ ਸੇਵਾਦਾਰਾਂ ਨੇ ਬੀਬੀ ਨੂੰ ਫੜਿਆ ਤੇ ਗੇਟੋਂ ਬਾਹਰ ਕਰਤਾ। ਹੁਣ ਜਦੋਂ ਗੇਟੋਂ ਬਾਹਰ ਕੀਤਾ ਨਾ ਬੀਬੀ ਨੂੰ, ਜਾਂਦੀ ਜਾਂਦੀ ਬੀਬੀ ਬਾਨੋ ਕੀ ਕਹਿੰਦੀ ਹੈ? ਕਹਿੰਦੀ ਮੈਂ ਸੁਣਿਆ ਸੀ ਗੁਰੂ ਨਾਨਕ ਦੇ ਘਰੋਂ ਕੋਈ ਖਾਲੀ ਨਹੀਂ ਜਾਂਦਾ। ਹੁਣ ਜਿਹੜਾ ਤੇਜ਼ ਦਿਮਾਗ ਦਾ ਬੰਦਾ ਇੱਕਦਮ ਕਹਿੰਦੀ ਮੈਂ ਸੁਣਿਆ ਸੀ ਗੁਰੂ ਨਾਨਕ ਦੇ ਘਰੋਂ ਕੋਈ ਖਾਲੀ ਨਹੀਂ ਜਾਂਦਾ, ਪਰ ਮੈਂ ਅੱਜ ਖਾਲੀ ਜਾ ਰਹੀ ਹਾਂ। ਹੁਣ ਜਦੋਂ ਇੰਨੀ ਗੱਲ ਜਾਂਦੀ ਜਾਂਦੀ ਨੇ ਗੇਟ ਚੋਂ ਨਿਕਲਦੀ ਨੇ ਕੀਤੀ ਨਾ, ਤੇ ਅੰਦਰ ਬੈਠੇ ਸਰਦਾਰ ਹਰੀ ਸਿੰਘ ਨਲੂਏ ਨੂੰ ਸੁਣੀ। ਉਹ ਕਹਿੰਦਾ ਬੀਬੀ ਨੂੰ ਵਾਪਸ ਲੈ ਕੇ ਆਓ, ਵਾਪਸ ਲਾਓ। ਬੀਬੀ ਆ ਕੇ ਖੜ੍ਹ ਗਈ। ਹਰੀ ਸਿੰਘ ਨਲੂਆ ਥੋੜ੍ਹਾ ਜਿਹਾ ਸ਼ਾਂਤ ਹੋਇਆ, ਸਹਿਜ 'ਚ ਆਇਆ। ਬੀਬੀ ਬਾਨੋ ਦੀ ਉਮਰ ਹੈ 18-20 ਸਾਲ ਤੇ ਸਰਦਾਰ ਹਰੀ ਸਿੰਘ ਨਲੂਏ ਦੀ ਉਮਰ ਹੈ ਜੀ 40 ਸਾਲ। ਕਹਿੰਦਾ ਬੀਬੀ ਤੂੰ ਚਾਹੁੰਦੀ ਹੈ ਕਿ ਤੇਰੀ ਕੁੱਖ ਦੇ ਵਿੱਚੋਂ ਸਰਦਾਰ ਹਰੀ ਸਿੰਘ ਨਲੂਏ ਵਰਗਾ ਪੁੱਤ ਜੰਮੇ? ਕਹਿੰਦੀ ਹਾਂ। ਉਹ ਕਹਿੰਦਾ ਫਿਰ ਇਹ ਨਹੀਂ ਹੋ ਸਕਦਾ, ਜੇ ਤੂੰ ਮੈਨੂੰ ਮੇਰੇ ਵਰਗਾ ਪੁੱਤ ਚਾਹੁੰਦੀ ਆ ਨਾ। ਉਹ ਖੜੇ ਖੜੇ ਸਰਦਾਰ ਹਰੀ ਸਿੰਘ ਨਲੂਏ ਨੇ ਆਪਣੇ ਗੋਡੇ ਧਰਤੀ ਤੇ ਲਾ ਲਏ, ਇੱਦਾਂ ਹੱਥ ਜੋੜ ਕੇ ਕਹਿੰਦਾ ਬੀਬੀ ਅੱਜ ਤੋਂ ਤੂੰ ਮੇਰੀ ਮਾਂ ਤੇ ਮੈਂ ਤੇਰਾ ਪੁੱਤ ਆ। ਉਹ ਬੀਬੀ ਬਾਨੋ ਵੀ ਹੈਰਾਨ ਰਹਿ ਗਈ, ਆਹ ਕੀ ਬਣ ਗਿਆ? ਜੇ ਹਰੀ ਸਿੰਘ ਨਲੂਏ ਵਰਗਾ ਪੁੱਤ ਚਾਹੁੰਦੀ ਐ ਤੇ ਆਹ ਹਰੀ ਸਿੰਘ ਨਲੂਆ ਹੀ ਅੱਜ ਤੋਂ ਬਾਅਦ ਤੇਰਾ ਪੁੱਤ ਐ। ਇਹ ਇੱਕ ਸਿੱਖ ਦਾ ਕਿਰਦਾਰ ਹੈ। ਸਿੱਖ ਵੀ ਕਿੱਡੀ ਵੱਡੀ ਸ਼ਖਸੀਅਤ ਦਾ ਮਾਲਕ, ਜਿਹਨੇ ਮਹਾਰਾਜੇ ਰਣਜੀਤ ਦੇ ਰਾਜ ਦੇ ਵਿੱਚ ਪਿਸ਼ੌਰ, ਚੰਬਾ, ਕਸ਼ਮੀਰ, ਪਿਸ਼ਾਵਰ, ਦਰਾਏ ਖੈਬਰ, ਕਾਬਲ ਤੱਕ ਦਾ ਇਲਾਕਾ ਮਿਲਾ ਕੇ ਰੱਖ ਦਿੱਤਾ। ਹਰੀ ਸਿੰਘ ਨਲੂਏ ਨੂੰ ਆਪਣੇ ਸਮੇਂ ਦੌਰਾਨ ਸਿੱਕਾ ਜਾਰੀ ਕਰਨ ਦਾ ਅਧਿਕਾਰ ਵੀ ਮਹਾਰਾਜੇ ਰਣਜੀਤ ਸਿੰਘ ਨੇ ਦਿੱਤਾ ਸੀ। ਏਡਾ ਮਹਾਨ ਜਰਨੈਲ, ਪਰ ਕਿਰਦਾਰ ਵੇਖੋ ਉਸ ਜਰਨੈਲ ਦਾ, ਗੋਡੇ ਧਰਤੀ ਨੂੰ ਲਾ ਕੇ ਕਹਿੰਦਾ ਅੱਜ ਤੋਂ ਤੂੰ ਮੇਰੀ ਮਾਂ ਤੇ ਮੈਂ ਤੇਰਾ ਪੁੱਤ। ਯਾਦ ਰੱਖਿਓ, ਸਾਰੀ ਜ਼ਿੰਦਗੀ ਬੀਬੀ ਬਾਨੋ ਨੇ ਆਪਣਾ ਪਤੀ ਗੁੱਲ ਖਾਂ ਛੱਡਿਆ, ਸਾਰੀ ਜ਼ਿੰਦਗੀ ਸਰਦਾਰ ਹਰੀ ਸਿੰਘ ਨਲੂਏ ਦੀ ਮਾਂ ਬਣ ਕੇ ਰਹੀ ਉਹ ਬੀਬੀ। ਆ ਇੱਕ ਸਿੱਖ ਦਾ ਕਿਰਦਾਰ ਹੈ ਜੀ ਗੁਰੂ ਪਿਆਰਿਓ।